Welcome to Khanna News Live. ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਵਿਸ਼ਵਕਰਮਾ ਐਜੂਕੇਸ਼ਨਲ ਐਂਡ ਵੈਲਫੇਅਰ ਸਭਾ ਖੰਨਾ ਵੱਲੋਂ ਪ੍ਰਧਾਨ ਬਲਵਿੰਦਰ ਸਿੰਘ ਸੌਂਦ, ਚੇਅਰਮੈਨ ਹਰਜੀਤ ਸਿੰਘ ਸੋਹਲ ਦੀ ਅਗਵਾਈ ਹੇਠ ਸ਼੍ਰੀ ਵਿਸ਼ਵਕਰਮਾ ਮੰਦਿਰ, ਨਵੀਂ ਆਬਾਦੀ, ਨੇੜੇ ਰੇਲਵੇ ਸਟੇਸ਼ਨ ਖੰਨਾ ਵਿਖੇ ਸ਼੍ਰੀ ਵਿਸ਼ਵਕਰਮਾ ਜੀ ਦਾ 66ਵਾਂ ਵਾਰਸ਼ਿਕ ਉਤਸਵ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਭਾ ਦੇ ਸਕੱਤਰ ਰਜਿੰਦਰ ਸਿੰਘ ਸੋਹਲ ਨੇ ਦੱਸਿਆ ਕਿ ਸਭਾ ਵੱਲੋਂ ਬਾਬਾ ਵਿਸ਼ਵਕਰਮਾ ਰਾਮਗੜ੍ਹੀਆ ਸਭਾ ਖੰਨਾ, ਬਾਬਾ ਵਿਸ਼ਵਕਰਮਾ ਰਾਮਗੜ੍ਹੀਆ ਆਰਗੇਨਾਈਜੇਸ਼ਨ ਖੰਨਾ, ਸ਼੍ਰੀ ਵਿਸ਼ਵਕਰਮਾ ਯੂਥ ਸਭਾ ਖੰਨਾ, Timber Traders and Manufacture Association Khanna, Building ਠੇਕੇਦਾਰ ਐਸੋਸੀਏਸ਼ਨ ਪੰਜਾਬ ਖੰਨਾ ਅਤੇ ਗੁਰਦੁਆਰਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਸਭਾ ਖੰਨਾ, ਸੁਲੇਖ ਰਾਮ ਸਟੀਲ ਇੰਡਸਟਰੀਅਲਜ਼ ਦੇ ਸਹਿਯੋਗ ਨਾਲ ਮਨਾਏ ਗਏ 66ਵੇਂ ਵਾਰਸ਼ਿਕ ਉਤਸਵ ਮੌਕੇ ਤੜਕੇ 4 ਵਜੇ ਮੂਰਤੀ ਇਸ਼ਨਾਨ ਉਪਰੰਤ 8 ਵਜੇ ਹਵਨ ਯੱਗ ਜਤਿੰਦਰ ਸਿੰਘ ਸੋਹਲ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਆਰੰਭ ਹੋਇਆ ਅਤੇ 10 ਵਜੇ ਹਵਨ ਯੱਗ ਵਿੱਚ ਸੰਪੂਰਨ ਆਹੂਤੀ ਦੀ ਰਸਮ ਬਿਕਰਮਜੀਤ ਸਿੰਘ ਲੋਟੇ ਵੱਲੋਂ ਨਿਭਾਈ ਗਈ ਅਤੇ ਉਪਰੰਤ 10:30 ਵਜੇ ਝੰਡਾ ਲਹਿਰਾਉਣ ਦੀ ਰਸਮ ਮਨਪ੍ਰੀਤ ਸਿੰਘ, ਡਾਇਰੈਕਟਰ ਕਰਤਾਰ ਕੰਬਾਈਨ ਭਾਦਸੋਂ ਵੱਲੋਂ ਅਦਾ ਕੀਤੀ ਗਈ ਅਤੇ ਉਹਨਾਂ ਵੱਲੋਂ 1 ਲੱਖ ਰੁਪਏ ਦੇਣ ਦਾ ਐਲਾਨ ਕੀਤਾ ਗਿਆ, ਜਦੋਂ ਕਿ ਬਲੱਡ ਕੈਂਪ ਦਾ ਉਦਘਾਟਨ ਬਲਵਿੰਦਰ ਸਿੰਘ ਧੰਜਲ ਨੇ ਆਪਣੇ ਕਰ ਕਮਲਾਂ ਨਾਲ ਅਦਾ ਕੀਤਾ। ਉਹਨਾਂ ਅੱਗੇ ਦੱਸਿਆ ਕਿ ਇਸ ਮੌਕੇ ਮੁੱਖ ਮਹਿਮਾਨ ਵਜੋਂ ਕੈਬਨਿਟ ਮੰਤਰੀ ਧਰਮਪ੍ਰੀਤ ਸਿੰਘ ਸੌਂਦ ਨੇ ਨਤਮਸਤਕ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਰਾਮਗੜ੍ਹੀਆ ਭਾਈਚਾਰੇ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਦੀ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਬਾਬਾ ਵਿਸ਼ਵਕਰਮਾ ਜੀ ਦੀ ਮਹਿਮਾ ਅਪਰੰਪਾਰ ਹੈ, ਜਿਨ੍ਹਾਂ ਦੀ ਕਿਰਪਾ ਸਦਕਾ ਹੀ ਮਨੁੱਖ ਵੱਲੋਂ ਸੂਈ ਤੋਂ ਲੈ ਕੇ ਜਹਾਜ਼ ਦਾ ਨਿਰਮਾਣ ਕੀਤਾ ਗਿਆ ਹੈ ਅਤੇ ਵੱਡੀਆਂ ਤਰੱਕੀਆਂ ਹਾਸਲ ਕੀਤੀਆਂ ਹਨ। ਇਸ ਤਰ੍ਹਾਂ ਹੀ ਉਹਨਾਂ ਵੱਲੋਂ ਬਣਾਏ ਔਜ਼ਾਰਾਂ ਕਰਕੇ ਦੇਸ਼ ਵਿੱਚ ਵੱਡੀਆਂ-ਵੱਡੀਆਂ ਬਿਲਡਿੰਗਾਂ ਦੇ ਨਿਰਮਾਣ ਹੋ ਰਹੇ ਹਨ। ਇਹ ਸਭ ਸ਼ਿਲਪ ਦੇ ਦੇਵਤਾ ਬਾਬਾ ਵਿਸ਼ਵਕਰਮਾ ਜੀ ਦੀ ਹੀ ਦੇਣ ਹੈ। ਉਹਨਾਂ ਕਿਹਾ ਕਿ ਅਜਿਹੇ ਸਮਾਗਮ ਹੀ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਵਿਰਸੇ ਨਾਲ ਜੋੜ ਕੇ ਰੱਖਦੇ ਹਨ। ਉਹਨਾਂ ਵੱਲੋਂ ਮੰਦਰ ਦੀ ਪ੍ਰਬੰਧਕ ਕਮੇਟੀ ਨੂੰ 5 ਲੱਖ ਰੁਪਏ ਦੇਣ ਤੋਂ ਇਲਾਵਾ ਹਰ ਤਰ੍ਹਾਂ ਦਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਉੱਥੇ ਹੀ ਵਿਸ਼ੇਸ਼ ਮਹਿਮਾਨ ਵਜੋਂ ਬਾਬਾ ਵਿਸ਼ਵਕਰਮਾ ਰਾਮਗੜ੍ਹੀਆ ਸਭਾ ਖੰਨਾ ਦੇ ਪ੍ਰਧਾਨ ਭੁਪਿੰਦਰ ਸਿੰਘ ਸੌਂਦ, ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ, ਨਗਰ ਕੌਂਸਲ ਦੇ ਪ੍ਰਧਾਨ ਕਮਲਜੀਤ ਸਿੰਘ ਲੱਦੜ, ਈਓ ਚਰਨਜੀਤ ਸਿੰਘ ਉੱਬੀ, ਰਾਜਿੰਦਰ ਸਿੰਘ ਜੀਤ, ਮੋਹਨ ਸਿੰਘ ਆਦਿ ਨੇ ਸ਼ਿਰਕਤ ਕੀਤੀ।
ਅੱਜ ਪੂਰੇ ਦੇਸ਼ ਔਰ ਦੁਨੀਆ ਦੇ ਅੰਦਰ ਬਾਬਾ ਵਿਸ਼ਵਕਰਮਾ ਜੀ ਦਾ ਇਹ ਦਿਨ ਬਹੁਤ ਹੀ ਉਤਸ਼ਾਹ ਦੇ ਨਾਲ, ਬੜੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ। ਅੱਜ ਖੰਨੇ ਦੇ ਅੰਦਰ ਵੀ ਰੌਣਕਾਂ ਲੱਗੀਆਂ ਹੋਈਆਂ ਨੇ। ਅੱਜ ਅਸੀਂ ਸਾਰੇ ਇੱਥੇ ਸਾਰੇ ਭਾਈਚਾਰੇ ਦੇ ਨਾਲ ਇਹ ਖੁਸ਼ੀਆਂ ਸਾਂਝੀਆਂ ਕਰ ਰਹੇ ਹਾਂ ਔਰ ਉਹਦੇ ਨਾਲ ਨਾਲ ਜੋ ਅੱਜ ਤਰੱਕੀ ਔਰ ਖੁਸ਼ਹਾਲੀ ਦਾ ਯੁੱਗ ਦੇਖ ਰਹੇ ਹਾਂ, ਨੈਸ਼ਨਲ ਹਾਈਵੇਜ਼ ਨੇ, ਹੋਰ ਵੱਡੀਆਂ ਵੱਡੀਆਂ ਇਮਾਰਤਾਂ ਜਿਹੜੀਆਂ ਨੇ, ਉਹ ਬਾਬਾ ਵਿਸ਼ਵਕਰਮਾ ਜੀ ਦੀ ਦੇਣ ਹੈ। ਅਗਰ ਅੱਜ ਸਾਡੇ ਦੇਸ਼ ਨੇ ਪੂਰੀ ਦੁਨੀਆ ਦੇ ਵਿੱਚ ਆਪਣੀ ਤਾਕਤ ਜਿਹੜੀ ਆ ਉਹ ਸਥਾਪਿਤ ਕੀਤੀ ਹੈ, ਸੂਈ ਤੋਂ ਲੈ ਕੇ ਅਗਰ ਜਹਾਜ਼ ਤੱਕ ਅਸੀਂ ਬਣਾਉਣ 'ਚ ਕਾਮਯਾਬ ਹੋਏ ਹਾਂ, ਉਹ ਸਾਰਾ ਹੁਨਰ ਜਿਹੜਾ ਬਾਬਾ ਵਿਸ਼ਵਕਰਮਾ ਜੀ ਦਾ ਦਿੱਤਾ ਹੋਇਆ। ਤੋਂ ਮੈਂ ਅੱਜ ਸਾਰੇ ਹੀ ਆਪਣੇ ਰਾਮਗੜ੍ਹੀਆ ਭਾਈਚਾਰੇ ਨੂੰ ਔਰ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਾਂਗਰਸ ਪਾਰਟੀ ਵੱਲੋਂ। ਹਮੇਸ਼ਾ ਇਹ ਸਾਡਾ ਫਰਜ਼ ਹੁੰਦਾ, ਅਸੀਂ ਹਮੇਸ਼ਾ ਜਦੋਂ ਵੀ ਇਹ ਸਾਨੂੰ ਸਾਡਾ ਭਾਈਚਾਰਾ ਇੱਥੇ ਸੱਦਾ ਪੱਤਰ ਦਿੰਦੇ ਨੇ ਤਾਂ ਅਸੀਂ ਇੱਥੇ ਪਹੁੰਚ ਕੇ ਜਿੱਥੇ ਸੰਗਤਾਂ ਦੇ ਦਰਸ਼ਨ ਕਰੀਦੇ ਨੇ, ਉਹਦੇ ਨਾਲ ਨਾਲ ਖੂਨਦਾਨ ਕੈਂਪ ਦਾ ਵੀ ਆਯੋਜਨ ਕੀਤਾ, ਫ੍ਰੀ ਮੈਡੀਕਲ ਕੈਂਪ ਚੱਲ ਰਿਹਾ, ਹੋਰ ਬਹੁਤ ਸਾਰੀਆਂ ਜਿਹੜੀਆਂ ਨੇ ਸੁਵਿਧਾਵਾਂ ਇੱਥੇ ਅੱਜ ਦਿੱਤੀਆਂ ਜਾ ਰਹੀਆਂ ਨੇ। ਤੋਂ ਮੈਂ ਸਾਰੇ ਹੀ ਆਪਣੇ ਭਾਈਚਾਰੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹੀ ਆਸ ਰੱਖਦਾ ਕਿ ਬਾਬਾ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਸਾਡੇ ਤੇ ਹਮੇਸ਼ਾ ਬਣਿਆ ਰਹੇਗਾ ਔਰ ਅਸੀਂ ਤਰੱਕੀ ਔਰ ਖੁਸ਼ਹਾਲੀ ਦੇ ਯੁੱਗ ਵਿੱਚ ਹੋਰ ਅੱਗੇ ਹੋ ਕੇ ਆਪਣਾ ਵੀ ਯੋਗਦਾਨ ਪਾਵਾਂਗੇ। ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਵਿਸ਼ਵਕਰਮਾ ਡੇ ਦੇ ਉੱਪਰ ਤੁਸੀਂ ਆਏ ਹੋ?
ਅੱਜ ਸ੍ਰੀ ਵਿਸ਼ਵਕਰਮਾ ਵੈਲਫੇਅਰ ਐਜੂਕੇਸ਼ਨ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਸ੍ਰੀ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਮੈਂ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜਿਵੇਂ ਪਹਿਲਾਂ ਮੰਤਰੀ ਸਾਹਿਬ ਨੇ ਦੱਸਿਆ ਵੀ ਇਹ ਸਾਰੀ ਵਿਸ਼ਵਕਰਮਾ ਜੀ ਦੀ ਦੇਣ ਆ, ਜਿਹੜਾ ਸੂਈ ਤੋਂ ਲੈ ਕੇ ਜਹਾਜ਼ ਤੱਕ ਅੱਜ ਸਾਡੇ ਮੁਲਕ 'ਚ ਬਣ ਰਿਹਾ। ਇਹ ਬਹੁਤ ਬੜਾ ਉਹਨਾਂ ਦਾ ਸਾਡੇ 'ਤੇ ਆਸ਼ੀਰਵਾਦ ਆ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਕਿ ਸਾਡਾ ਮੁਲਕ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਮੈਂ ਆਪਣੇ ਵੱਲੋਂ ਤੇ ਆਪਣੇ ਸਾਰੇ ਕੌਂਸਲਰ ਸਾਥੀਆਂ ਵੱਲੋਂ ਇਸ ਦਿਨ 'ਤੇ ਮੁਬਾਰਕਬਾਦ ਦਿੰਦਾ ਰਾਮਗੜ੍ਹੀਆ ਭਾਈਚਾਰੇ ਨੂੰ, ਸਾਡੇ ਸਾਰੇ ਸਮਾਜ ਨੂੰ ਕਿ ਸਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਮਾਲਕ। ਧੰਨਵਾਦ, ਜੈ ਹਿੰਦ।
ਹਾਂਜੀ, ਬਰਾਊਨ ਕੋੜੀ ਅੱਜ ਬਾਬਾ ਵਿਸ਼ਵਕਰਮਾ ਜੀ ਦੇ ਦਿਹਾੜੇ ਦੇ ਉੱਪਰ ਐਜ ਏ ਵਿਸ਼ੇਸ਼ ਮਹਿਮਾਨ ਬਣ ਕੇ ਆਏ ਆ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਕਿਉਂਕਿ ਇਹ ਆਪਣਾ ਮਤਲਬ ਜਿਸ ਕੰਮ ਦੇ ਨਾਲ ਅਸੀਂ ਰਿਲੇਟਡ ਆ, ਇਹ ਉਹਨਾਂ ਦਾ ਜਿੱਦਾਂ ਸਪੈਸ਼ਲ ਦਿਨ ਕਹਿ ਲਈਏ। ਹਾਂਜੀ।
ਅੱਛਾ, ਜਿਵੇਂ ਤੁਸੀਂ ਆਪਣੇ ਹਨਾ ਪੇਰੈਂਟਸ ਦੇ ਨਾਲ ਕੰਮ ਦੇ ਵਿੱਚ ਹੱਥ ਵਟਾ ਰਹੇ ਹੋ ਔਰ ਪੂਰੀ ਦੁਨੀਆ ਦੇ ਵਿੱਚ ਅੱਜ ਤੁਹਾਡਾ ਨਾਮ ਹੈ, ਬਾਬਾ ਵਿਸ਼ਵਕਰਮਾ ਜੀ ਦੀ ਦੇਣ ਹੈ ਨਾ?
ਹਾਂਜੀ।
ਅੱਜ ਕਿਵੇਂ ਲੱਗ ਰਿਹਾ ਜਦੋਂ ਤੁਸੀਂ ਇਹਨਾਂ ਦੀ ਦੇਣ ਜਿਹੜੇ ਹੈ ਉਹਦੇ ਤੁਸੀਂ ਪਹੁੰਚੇ ਹੋ?
ਤੁਹਾਡਾ ਸਨਮਾਨ ਕਰ ਰਿਹਾ ਹੈ ਤੇ ਸਭਾ
ਵਿਸ਼ੇਸ਼ ਸਨਮਾਨ ਹੋ ਰਿਹਾ ਸੀ।
ਬਹੁਤ ਵਧੀਆ ਲੱਗ ਰਿਹਾ ਹੈ ਮੈਨੂੰ। ਮੈਂ ਇਹ ਮਤਲਬ ਖੁਸ਼ਕਿਸਮਤੀ ਹੀ ਕਹਿ ਸਕਦੇ ਹਾਂ ਵੀ ਆਪਾਂ ਨੂੰ ਇਸ ਚੀਜ਼ ਦੇ ਮੌਕਾ ਮਿਲਦਾ ਹੈ ਇਸ ਚੀਜ਼ ਦੇ ਲਈ।
ਹੋਰ ਬੱਚਿਆਂ ਨੂੰ ਵੀ ਕੀ ਕਹਿਣਾ ਤੁਹਾਡਾ ਉਤਸ਼ਾਹਤ ਬਾਰੇ ਇਹਦੇ ਬਾਰੇ?
ਮੈਂ ਤਾਂ ਬੱਚਿਆਂ ਨੂੰ ਇਹੀ ਕਹੂੰਗੀ ਕਿ ਵੀ ਆਪਣੇ ਕੰਮ ਨਾਲ, ਆਪਣੇ ਕਿੱਤੇ ਦੇ ਨਾਲ ਜੁੜੋ। ਵੀ ਜਿਨ੍ਹਾਂ ਦੇ ਪੇਰੈਂਟਸ ਕਾਰੀਗਰ ਹੈਗੇ ਆ, ਉਹ ਕਿਸੇ ਵੀ ਲਾਈਨ ਦੇ ਵਿੱਚ ਆ, ਵੀ ਉਹਨਾਂ ਨੂੰ ਆਪਣੇ ਪੇਰੈਂਟਸ ਦਾ ਅਲੱਗ ਤੋਂ ਟੀਚਾ ਨਾ ਚੁਣ ਕੇ ਵੀ ਆਪਣੇ ਪੇਰੈਂਟਸ ਦੀ ਹੈਲਪ ਕਰਨੀ ਚਾਹੀਦੀ, ਆਪਣਾ ਕਾਰੋਬਾਰ ਅੱਗੇ ਵਧਾਉਣਾ ਚਾਹੀਦਾ ਆ। ਵੀ ਮੈਂ ਤਾਂ ਇਹੀ ਉਹਨਾਂ ਨੂੰ ਕਹੂੰਗੀ ਵੀ ਹੱਥੀਂ ਹੱਥੀਂ ਆਪਣਾ ਕੰਮ ਸਿੱਖਣਾ ਚਾਹੀਦਾ ਹੈ।
ਕੁੜੀਆਂ ਅਕਸਰ ਡਰਦੀਆਂ ਹੈ ਨਾ ਐਸੇ ਕੰਮਾਂ ਤੋਂ ਵੀ ਕਿਤੇ ਤੋਂ ਸਮਾਜ ਕੀ ਕਹੂਗਾ। ਜਦੋਂ ਤੁਸੀਂ ਇਸ ਕੰਮ ਦੇ ਵਿੱਚ ਆਏ, ਤੁਹਾਨੂੰ ਕਿੰਨਾ ਕੁ ਸਮਾਜ ਦਾ ਸਾਹਮਣਾ ਕਰਨਾ ਪਿਆ?
ਸੁਣਦੇ ਤਾਂ ਸਾਰੇ, ਕਹਿੰਦੇ ਤਾਂ ਸਾਰੇ ਹੀ ਆ ਵੀ ਆਹ ਕੀ ਕੋਈ ਕੰਮਾਂ 'ਚ ਕੰਮ ਵੀ ਵੈਲਡਿੰਗ ਕੋਈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਸਕਿੱਲ ਆ ਉਹ ਚਾਹੇ ਤੁਸੀਂ ਬਾਹਰ ਅੰਦਰ ਜਿੱਥੇ ਮਰਜ਼ੀ ਚੱਲੋ, ਇਹ ਕਿਤੇ ਨਾ ਕਿਤੇ ਤੁਹਾਡੇ ਕੰਮ ਆ ਹੀ ਜਾਂਦੀ ਆ। ਤਾਂ ਮੈਂ ਇਹੀ ਕਹੂੰਗੀ ਕੁੜੀਆਂ ਨੂੰ ਵੀ ਇਹ 'ਚ ਡਰਨ ਦੀ ਤਾਂ ਕੋਈ ਲੋੜ ਨਹੀਂ, ਆਪਣਾ ਬਿਜ਼ਨਸ ਆਪਣਾ ਹੀ ਹੁੰਦਾ ਆ। ਇੱਕ ਆਪਾਂ ਨੌਕਰੀ ਕਰਨੀ ਹੁੰਦੀ ਕਿਸੇ ਦੇ ਅੰਡਰ ਰਹਿ ਕੇ, ਇੱਕ ਆਪਾਂ ਆਪਣਾ ਬਿਜ਼ਨਸ ਆਪਣਾ ਕੰਮ ਕਰਨਾ ਹੁੰਦਾ, ਉਹਦੇ ਵਿੱਚ ਘਾਟਾ ਵਾਧਾ ਸਾਰਾ ਆਪ ਦਾ ਹੀ ਹੁੰਦਾ ਆ। ਜੇ ਇੱਕ ਟਾਈਮ ਇੱਕ ਮਹੀਨੇ ਆਪਾਂ ਘੱਟ, ਮਤਲਬ ਘੱਟ ਕਮਾ ਲਾਂਗੇ ਤਾਂ ਅਗਲੇ ਮਹੀਨੇ ਕੀ ਪਤਾ ਤਿੰਨ ਗੁਣਾ ਜ਼ਿਆਦਾ ਕਮਾ ਲਈਏ। ਆਪਣੇ ਬਿਜ਼ਨਸ ਦੇ ਵਿੱਚ ਮੈਨੂੰ ਇੱਦਾਂ ਲੱਗਦਾ ਜ਼ਿਆਦਾ ਫਾਇਦਾ। ਤਾਂ ਮੈਨੂੰ ਨਹੀਂ ਲੱਗਦਾ ਵੀ ਕੁੜੀਆਂ ਨੂੰ ਇਸ ਚੀਜ਼ ਤੋਂ ਜਗਣਾ ਚਾਹੀਦਾ, ਉਹ ਵੱਧ ਚੜ੍ਹ ਕੇ ਆਪਣੇ ਆਪਣੇ ਕਾਰੀਗਰ ਕੰਮਾਂ ਕਰਨ।
ਚਾਹੁੰਦੇ ਹੋ ਅੱਜ ਵਿਸ਼ਵਕਰਮਾ ਡੇ ਦੇ ਉੱਪਰ ਤੁਸੀਂ ਐਜ ਏ ਮੁੱਖ ਮਹਿਮਾਨ ਬਣ ਕੇ ਆਏ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਬੋਲ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਤਾਂ ਜੀ ਮੈਂ ਉਰੇ ਸੇਵਾਦਾਰ ਬਣ ਕੇ ਆਇਆ। ਬਾਬਾ ਵਿਸ਼ਵਕਰਮਾ ਜੀ ਦੀ ਬਦੌਲਤ ਹੀ ਹੈ ਕਿ ਅੱਜ ਚਾਹੇ ਅੰਬਰਾਂ ਤੇ ਜਹਾਜ਼ ਉੜੇ ਫਿਰਦੇ ਨੇ, ਚਾਹੇ ਅੱਜ ਕਈ ਕਈ ਕਿਲੋਮੀਟਰ ਡੂੰਘੇ ਸਮੁੰਦਰਾਂ ਦੇ ਵਿੱਚ ਜਿਹੜੇ ਸਮੁੰਦਰੀ ਜਹਾਜ਼ ਤੈਰ ਰਹੇ ਨੇ, ਜਿੰਨਾ ਸ਼ਿਲਪ ਹੈ, ਕਾਰੀਗਰੀ ਹੈ, ਚਾਹੇ ਕੋਈ ਲੱਕੜੀ ਦਾ ਕਾਰੀਗਰ ਹੈ, ਚਾਹੇ ਕੋਈ ਸੋਨੇ ਦਾ ਕਾਰੀਗਰ ਹੈ, ਚਾਹੇ ਕੋਈ ਲੋਹੇ ਦਾ ਕਾਰੀਗਰ ਹੈ, ਚਾਹੇ ਕੋਈ ਮੇਸਨ ਜਿਹਨੂੰ ਕਹਿੰਦੇ ਆ ਰਾਜ ਮਿਸਤਰੀਆਂ ਦਾ ਕਾਰੀਗਰ ਹੈ, ਕਿਸੇ ਵੀ ਕਿਸਮ ਦਾ ਕੋਈ ਕਾਰੀਗਰੀ ਹੈ, ਬਾਬਾ ਵਿਸ਼ਵਕਰਮਾ ਜੀ ਨੂੰ ਦਿਲੋਂ ਮੰਨਦੇ ਨੇ। ਬਾਬਾ ਵਿਸ਼ਵਕਰਮਾ ਜੀ ਉਹਨਾਂ ਦੇ ਗੁਰੂ ਨੇ। ਸੋ ਬਾਬਾ ਵਿਸ਼ਵਕਰਮਾ ਜੀ ਨੂੰ ਨਾ ਸਿਰਫ ਇਕੱਲੇ ਪੰਜਾਬ ਦੇ ਵਿੱਚ ਬਲਕਿ ਪੂਰੇ ਭਾਰਤ ਦੇ ਵਿੱਚ, ਨਾ ਸਿਰਫ ਭਾਰਤ 'ਚ, ਵਿਦੇਸ਼ਾਂ 'ਚ ਵੀ ਬਾਬਾ ਵਿਸ਼ਵਕਰਮਾ ਜੀ ਦੀ ਇਸ ਜੋ ਦੇਣ ਹੈ ਉਹਨੂੰ ਜਾਣੀ ਕਿ ਸਾਰੇ ਜਣੇ ਮੰਨਦੇ ਵੀ ਨੇ ਔਰ ਪੂਜਦੇ ਵੀ ਨੇ। ਸੋ ਅੱਜ ਸ਼ਿਲਪ ਦੇ ਦੇਵਤਾ, ਕਿਰਤ ਦੇ ਦੇਵਤਾ ਬਾਬਾ ਵਿਸ਼ਵਕਰਮਾ ਜੀ ਦੇ ਅੱਜ ਜੋ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ, ਇਸ ਦੇ ਉੱਤੇ ਮੈਂ ਪੂਰੇ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਬਾਬਾ ਵਿਸ਼ਵਕਰਮਾ ਜੀ ਨੂੰ ਮੰਨਣ ਵਾਲਿਆਂ ਨੂੰ ਬਹੁਤ ਬਹੁਤ ਮੈਂ ਵਧਾਈ ਦਿੰਦਾ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਹੈ ਸਾਡੀ, ਬਾਬਾ ਜੀ ਦੇ ਚਰਨਾਂ 'ਚ ਅਰਦਾਸ ਹੈ ਸਾਡੀ ਕਿ ਬਾਬਾ ਜੀ ਇਸੇ ਤਰੀਕੇ ਨਾਲ ਜਿਹੜੀ ਆਪਣੀ ਰਹਿਮਤ ਹੈ ਉਹ ਕਿਰਤੀ ਕਾਮਿਆਂ ਦੇ ਉੱਤੇ ਆਪਣੀ ਬਣਾ ਕੇ ਰੱਖਣ, ਦਸਾਂ ਨੋਹਾਂ ਦੀ ਕਿਰਤ ਕਰਕੇ ਇਹ ਜਿਹੜਾ ਆਪਣੀ ਉਪਜੀਵਿਕਾ, ਆਪਣਾ ਜੀਵਨ ਹੈ ਉਹ ਇਸੇ ਤਰੀਕੇ ਨਾਲ ਜਿਉਣ ਔਰ ਇਸੇ ਤਰੀਕੇ ਨਾਲ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣ। ਧੰਨਵਾਦ।
ਸਰ, ਅੱਜ ਬਾਬਾ ਵਿਸ਼ਵਕਰਮਾ ਡੇ ਦੇ ਉੱਪਰ ਤੁਸੀਂ ਐਜ ਏ ਮੁੱਖ ਮਹਿਮਾਨ
ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ, ਡਾਇਰੈਕਟਰ ਕਰਤਾਰ ਕਮਾਈ ਭਾਦਸੋਂ ਤੋਂ। ਅੱਜ ਸਾਰੇ ਦੇਸ਼ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਸਾਰੇ ਸਮੂਹ ਨਗਰ ਵਾਸੀਆਂ ਨੂੰ ਮੇਰੇ ਵੱਲੋਂ ਤੇ ਸਾਡੇ ਪਰਿਵਾਰ ਵੱਲੋਂ ਦੀਵਾਲੀ ਦੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ। ਬਹੁਤ ਬਹੁਤ।
ਕੀ ਕਹਿਣਾ ਚਾਹੁੰਦੇ ਹੋ, ਅੱਜ ਵਿਸ਼ਵਕਰਮਾ ਡੇ ਦੇ ਉੱਪਰ ਤੁਸੀਂ ਵਿਸ਼ੇਸ਼ ਮਹਿਮਾਨ ਬਣ ਕੇ ਆਏ ਹੋ, ਕਿਆ ਸੰਦੇਸ਼ ਦੇਣਾ ਚਾਹੁੰਦੇ ਹੋ ਤੇ ਕਿਆ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਾਰੇ ਵਿਸ਼ਵਕਰਮਾ ਭਾਈਆਂ ਨੂੰ ਵਿਸ਼ਵਕਰਮਾ ਭਗਵਾਨ ਦੀ ਜੈ ਕਹਿੰਦਾ ਤੇ ਮੁਬਾਰਕਬਾਦ ਦੇਣਾ ਚਾਹੁੰਦਾ ਜਾਂ ਸਾਡੇ ਵਾਸਤੇ ਬੜਾ ਹੀ ਪਵਿੱਤਰ ਦਿਨ ਹੈਗਾ ਕਿ ਇਹ ਉਹ ਵਿਸ਼ਵਕਰਮਾ ਭਗਵਾਨ ਨੇ ਜਿਨ੍ਹਾਂ ਨੇ ਸ੍ਰਿਸ਼ਟੀ ਰਚੀ। ਉਹ ਸਾਨੂੰ ਕਹਿੰਦੇ ਨੇ ਕਿ ਬੱਚਾ ਪੈਦਾ ਹੁੰਦਾ ਤੇ ਇੰਜੀਨੀਅਰ ਪੈਦਾ। ਅਸੀਂ ਉਹ ਸਮਾਜ ਨੂੰ ਬਿਲੋਂਗ ਕਰਦੇ ਹਾਂ ਜਿਹੜਾ ਹੱਥਾਂ ਨਾਲ ਲੋਹਾ ਨੂੰ ਮਰੋੜ ਕੇ ਕੁਰਸੀ ਬਣਾ ਦਿੰਦੇ ਹਾਂ, ਲੱਕੜ ਨਾਲ ਲੱਕੜ ਨੂੰ ਬਿਨਾਂ ਹਥੌੜੇ ਕਿੱਲ ਤੋਂ ਜੋੜ ਕੇ ਵੀ ਕੁਰਸੀ ਬਣਾ ਦਿੰਦੇ ਹਾਂ, ਕੁਛ ਵੀ ਬਣਾ ਸਕਦੇ ਹਾਂ। ਇਹ ਸਾਡੀ ਜਿਹੜੀ ਦੇਣ ਹੈਗੀ ਹੈ ਵਿਸ਼ਵਕਰਮਾ ਭਗਵਾਨ ਦੀ ਹੈ ਤੇ ਅੱਜ ਉਹਨਾਂ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਮੈਂ ਸਾਰਿਆਂ ਨੂੰ ਮੁਬਾਰਕ ਦੇਣਾ ਚਾਹੁੰਦਾ, ਬਹੁਤ ਬਹੁਤ ਧੰਨਵਾਦ। ਔਰ ਸਪੈਸ਼ਲ ਕੀ ਖੰਨਾ ਵੈਲਫੇਅਰ ਸੁਸਾਇਟੀ ਵਾਲਿਆਂ ਨੇ, ਜਿਨ੍ਹਾਂ ਨੇ ਇੱਥੇ ਬਹੁਤ ਵਧੀਆ ਪ੍ਰੋਗਰਾਮ ਰੱਖਿਆ, ਔਰ ਮੇਰਾ ਛੋਟਾ ਭਰਾ ਵੀ ਹੈ, ਅਜ਼ੀਜ਼ ਵੀ ਹੈ, ਤਰਨਜੀਤ ਸੋਹਨ ਜੋ ਕੈਬਨਿਟ ਮੰਤਰੀ, ਉਹ ਵੀ ਇੱਥੇ ਆਏ। ਉਹਨਾਂ ਨੇ ਸਾਰਿਆਂ ਨੇ ਬੜਾ ਸੋਹਣੀ ਗੱਲ ਕਹੀ ਆ ਔਰ ਬੜਾ ਦਿਲ ਖੁਸ਼ ਹੋਇਆ ਇੱਥੇ ਆ ਕੇ। ਤੇ ਔਰ ਮੈਂ ਸਾਰੇ ਭਰਾਵਾਂ ਨੂੰ ਇਹੀ ਚਾਹੁੰਦਾ ਕਿ ਆਪਾਂ ਸਾਰੇ ਮਿਲ ਕੇ ਇਹ ਦਿਹਾੜਾ ਹਮੇਸ਼ਾ ਹੀ ਤਰ੍ਹਾਂ ਧੂਮਧਾਮ ਨਾਲ ਮਨਾਇਆ ਜਾਵੇ ਕਿ ਇੱਕ ਵਿਸ਼ਵਕਰਮਾ ਸਮਾਜ ਜਿਹੜਾ ਹੈਗਾ, ਇਹਦੀ ਬਹੁਤ ਵੱਡੀ ਦੇਣ ਹੈ, ਹਿੰਦੁਸਤਾਨ ਨੂੰ ਬਹੁਤ ਵੱਡੀ ਦੇਣ ਹੈ। ਤੇ ਪਰ ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਜਿਸ ਤਰੀਕੇ ਦੀ ਦੇਣ ਹੈ ਸਮਾਜ ਨੂੰ, ਉਸ ਤਰੀਕੇ ਦੀ ਰਾਜਨੀਤਿਕ ਦੇਣ ਹਾਲੇ ਹੈ ਨਹੀਂ ਹੈ ਸਮਾਜ ਨੂੰ, ਔਰ ਉਹਦੇ ਪਿੱਛੇ ਸਾਨੂੰ ਸੰਘਰਸ਼ ਕਰਨਾ ਪੈ ਰਿਹਾ ਹੈ, ਪਰ ਅਸੀਂ ਕਰਾਂਗੇ ਔਰ ਆਉਣ ਵਾਲੇ ਟਾਈਮ 'ਤੇ ਡੈਫੀਨੇਟਲੀ ਅਸੀਂ ਬਹੁਤ ਅੱਛਾ ਜਿਹੜਾ ਸਮਾਜ ਨੂੰ ਉੱਤੇ ਉਠਾਵਾਂਗੇ ਤੇ ਔਰ ਕੰਮ ਕਰਾਂਗੇ, ਸਮਾਜ ਵਾਸਤੇ ਕੰਮ ਕਰਾਂਗੇ ਕਿ ਅੱਗੇ ਸਮਾਜ ਅੱਗੇ ਵੱਧ ਸਕੇ।
ਇੰਦਰ ਜੀ, ਤੁਸੀਂ ਪਹਿਲਾਂ ਵੀ ਗਿਆਨੀ ਜੀ ਨੇ ਵੀ ਬਹੁਤ ਸਮਾਜ ਲਈ ਕੰਮ ਕੀਤਾ ਤੇ ਤੁਸੀਂ ਵੀ ਇੰਡੀਆ ਦੇ ਵੱਖ-ਵੱਖ ਇਲਾਕਿਆਂ ਦੇ ਸਟੇਟਾਂ ਦੇ ਵਿੱਚ ਜਾ ਕੇ ਸਮਾਜ ਨੂੰ ਇਕੱਤਰ ਕਰ ਰਹੇ ਹੋ ਤੇ ਕੀ ਹੈ ਜੀ ਜਿਹੜਾ ਪੰਜਾਬ ਦੇ ਵਿੱਚੋਂ ਵੀ ਜਿਹੜੇ ਲੋਕਾਂ ਨੂੰ ਇਕੱਠਾ ਕੀਤਾ ਜਾਂਦਾ ਹੈ ਵੀ ਉਸ OBC ਸਮਾਜ ਲਈ ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ।
ਦੇਖੋ, ਮੈਂ ਅੱਜ ਤੱਕ ਤੁਹਾਨੂੰ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ ਕਿੰਨੇ ਸਾਲਾਂ ਤੋਂ, ਮਤਲਬ 70-75 ਸਾਲ ਆਪਾਂ ਕਹਿੰਦੇ ਹਾਂ ਕਿ ਹੋ ਗਏ ਹਿੰਦੁਸਤਾਨ ਨੂੰ ਆਜ਼ਾਦ ਹੋਏ, ਔਰ ਰਾਜਨੀਤੀ ਦੇ ਅੰਦਰ OBC ਸਮਾਜ ਦਾ ਹਮੇਸ਼ਾ ਹੀ ਸ਼ੋਸ਼ਣ ਕੀਤਾ ਗਿਆ। OBC ਸਮਾਜ ਦੇ ਨਾਂ 'ਤੇ ਵੋਟਾਂ ਲਿੱਤੀ ਗਈ ਹੈ, ਵਿਸ਼ਵਕਰਮਾ ਸਮਾਜ ਦੇ ਨਾਂ 'ਤੇ ਵੋਟਾਂ ਗਈ ਹੈ। ਉਹ ਵੀ ਜਿਹੜਾ ਵਿਸ਼ਵਕਰਮਾ ਸਮਾਜ ਹੈ, ਉਹ ਵੀ OBC 'ਚ ਆਉਂਦਾ ਹੈ। ਔਰ ਮੈਂ ਪੂਰਾ ਹਿੰਦੁਸਤਾਨ ਘੁੰਮ ਕੇ ਦੇਖਿਆ ਹੈ, ਉਹਨਾਂ ਦਾ ਸ਼ੋਸ਼ਣ ਹੋਇਆ, ਪਰ ਉਹਦੇ ਵਿੱਚ ਸਾਡੇ ਵੀ ਵਿਸ਼ਵਕਰਮਾ ਸਮਾਜ ਦੇ ਅੰਦਰ ਇੱਕ ਕੀ ਕਹਿੰਦੇ ਹੁੰਦੇ ਆ ਕਿ ਸਾਡੇ 'ਚ ਨੁਕਸ ਸੀਗਾ। ਉਹ ਨੁਕਸ ਇਹ ਸੀਗਾ ਕਿ ਅਸੀਂ ਵੰਡੇ ਹੋਏ ਸੀਗੇ ਆਪਸ 'ਚ। ਬੇਸਿਕਲੀ ਦੇਖਿਆ ਜਾਵੇ ਤਾਂ ਵਿਸ਼ਵਕਰਮਾ ਭਗਵਾਨ ਦੇ ਪੰਜ ਪੁੱਤਰ ਨੇ ਔਰ ਪੰਜ ਪੁੱਤਰ ਦੇ ਕੰਮ ਅਲੱਗ-ਅਲੱਗ ਨੇ ਤੇ ਲੋਕਾਂ ਨੇ ਉਹਨਾਂ ਨੂੰ ਜਾਤੀਵਾਦ ਤੇ ਅਲੱਗ-ਅਲੱਗ ਕੀਤਾ ਗਿਆ, ਜਿਹੜਾ ਕਿ ਮੈਂ ਚਾਹੁੰਦਾ ਕਿ ਉਹ ਜਾਤੀਵਾਦ ਨਹੀਂ, ਉਹ ਸਾਡਾ ਕੰਮ ਹੈ। ਹੁਣ ਇੱਕ ਬਾਪ ਦੇ ਤਿੰਨ ਪੁੱਤਰ, ਚਾਰ ਪੁੱਤਰ, ਪੰਜ ਪੁੱਤਰ ਹੋਣ, ਇੱਕ ਲੋਹੇ ਦਾ ਕੰਮ ਕਰਨ ਲੋਹਾਰ ਬਣ ਜਾਂਦਾ, ਕੋਈ ਲੱਕੜੀ ਦਾ ਕੰਮ ਕਰੇ ਤਰਖਾਣ ਬਣ ਜਾਂਦਾ ਹੈ, ਕੋਈ ਲੋਕ ਸੋਨੇ ਦਾ ਕੰਮ ਕਰੇ ਸੁਨਿਆਰ ਬਣ ਜਾਂਦਾ। ਉਹ ਬੇਸਿਕਲੀ ਸਾਡਾ ਕੰਮ ਹੈਗਾ, ਅਲੱਗ-ਅਲੱਗ ਕੰਮ ਕਰਨ ਦਾ ਤਰੀਕਾ, ਅਲੱਗ-ਅਲੱਗ ਕਰਨ ਦਾ ਕਲਾ ਹੈਗੀ ਹੈ, ਪਰ ਸਾਡਾ ਜਿਹੜਾ ਵਿਸ਼ਵਾਸ ਹੈ ਔਰ ਵਿਸ਼ਵਕਰਮਾ ਸਮਾਜ ਹੈ, ਉਹ ਇੱਕ ਹੀ ਹੈਗੀ ਹੈ, ਫਾਦਰ ਇੱਕ ਹੀ ਹੈਗੇ ਨੇ। ਤੇ ਇਸ ਕਰਕੇ ਮੈਂ ਸਾਰੇ ਵਿਸ਼ਵਕਰਮਾ ਭਾਈਆਂ ਨੂੰ ਕਹਿੰਦਾ ਕਿ ਹੁਣ ਅਸੀਂ ਬੜਾ ਸੋਹਣੀ ਸਾਡੀ ਪਟਨਾ ਦੇ ਅੰਦਰ ਬਹੁਤ ਵੱਡੀ ਰੈਲੀ ਕੀਤੀ, ਮੈਂ ਪੰਜਾਂ ਭਰਾਵਾਂ ਨੂੰ ਇਕੱਠਾ ਇੱਕ ਮੰਚ ਤੇ ਲੈ ਕੇ ਆਇਆ, ਉਹ ਬੜਾ ਅੱਛਾ ਰਿਸਪੌਂਸ ਵੀ ਆ ਰਿਹਾ। ਹੁਣ ਪਟਨਾ ਵੀ ਸਾਡੀ ਹੈਗੀ 9 ਨਵੰਬਰ ਨੂੰ ਬਹੁਤ ਵੱਡੀ ਰੈਲੀ ਹੈਗੀ ਹੈ, ਲਖਨਊ 'ਚ ਵੀ ਹੈਗੀ ਹੈ, ਯੂਪੀ 'ਚ। ਇਸ ਤਰੀਕੇ ਨਾਲ ਜਾਗਰੂਕਤਾ ਆ ਰਹੀ ਹੈਗੀ ਹੈ, ਤਾਂ ਡੈਫੀਨੇਟਲੀ ਅਸੀਂ ਜਿਸ ਤਰੀਕੇ ਨਾਲ ਜਾਗਰੂਕਤਾ ਆਉਂਦੀ ਜਾਏਗੀ ਔਰ ਸਮਾਜ ਇਕੱਠਾ ਹੁੰਦਾ ਜਾਏਗਾ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।